ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕੌਮਾਂਤਰੀ ਗੱਤਕਾ ਦਿਵਸ ਅੰਮ੍ਰਿਤਸਰ ਸਾਹਿਬ ਵਿਖੇ ਮਨਾਇਆ ਗਿਆ। ਅੱਜ ਕੌਮਾਂਤਰੀ ਗੱਤਕਾ ਦਿਵਸ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਗੁਰਦੁਆਰਾ ਅਟਾਰੀ ਸਾਹਿਬ, ਪਿੰਡ ਸੁਲਤਾਨਵਿੰਡ ਅੰਮ੍ਰਿਤਸਰ ਵਿਖੇ ਜਨਰਲ ਸਕੱਤਰ ਸਰਦਾਰ ਉਪਕਾਰ ਸਿੰਘ ਸੰਧੂ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਸਾਹਿਬਜ਼ਾਦਾ ਅਜੀਤ ਸਿੰਘ ਗੱਤਕਾ ਅਖਾੜਾ ਅਤੇ ਲਾਡਲੀਆਂ ਫੌਜਾਂ ਦਸ਼ਮੇਸ਼ ਤਰਨਾ ਦਲ ਗੱਤਕਾ ਅਖਾੜਾ ਵੱਲੋਂ ਸ਼ਾਨਦਾਰ ਗੱਤਕੇ ਦਾ ਪ੍ਰਦਰਸ਼ਨ ਕੀਤਾ ਗਿਆ। ਗੱਤਕੇ ਦੇ ਜੌਹਰ ਵੇਖ ਸੰਗਤਾਂ ਅੰਦਰ ਰੂਹਾਨੀ ਜੋਸ਼ ਭਰ ਗਿਆ ਅਤੇ ਸਿੱਖੀ ਜਜ਼ਬੇ ਨਾਲ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਨਰਲ ਸਕੱਤਰ ਉਪਕਾਰ ਸਿੰਘ ਸੰਧੂ ਨੇ ਕਿਹਾ, ਜਿੱਥੇ ਅੱਜ ਜਦੋਂ ਦੁਨੀਆ ਭਰ ਵਿੱਚ ਯੋਗਾ ਦਿਵਸ ਮਨਾਇਆ ਜਾ ਰਿਹਾ ਹੈ, ਉਸੇ ਸਮੇਂ ਅਸੀਂ ਸਿੱਖ ਧਰਮ ਦੇ ਮੂਲ ਸਿਧਾਂਤ ਮੀਰੀ ਪੀਰੀ ਅਨੁਸਾਰ ਗੱਤਕਾ ਦਿਵਸ ਮਨਾ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉਪਦੇਸ਼ ਨੂੰ ਯਾਦ ਕਰ ਰਹੇ ਹਾਂ। ਉਹਨਾਂ ਨੇ ਅਗਲੇ ਸਾਲ ਤੋਂ ਇਸ ਦਿਨ ਨੂੰ ਹੋਰ ਵੱਡੇ ਪੱਧਰ 'ਤੇ ਮਨਾਉਣ ਅਤੇ ਗੱਤਕੇ ਨੂੰ ਵਿਸ਼ਵ ਪੱਧਰ 'ਤੇ ਪਹਿਚਾਣ ਦਿਵਾਉਣ ਦੀ ਮੰਗ ਕੀਤੀ। ਆਓ ਗੱਲ ਕਰਦੇ ਹਾਂ ਅਹੁਦੇਦਾਰਾਂ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਤੁਸੀਂ ਬਣੇ ਰਹੋ Gds news channel ਦੇ ਨਾਲ। ਪੱਤਰਕਾਰ ਸਵਾਏਮਾਨ, ਅੰਮ੍ਰਿਤਸਰ।
ਦਿਵਸ ਮਨਾਇਆ ਜਾਂਦਾ, ਉੱਥੇ ਹੀ ਸਿੱਖਾਂ ਦੇ ਵਿੱਚ ਅੱਜ ਤੁਸੀਂ ਗੱਤਕਾ ਦਿਵਸ ਮਨਾਇਆ।
ਤੁਸੀਂ ਖਾਲਸੇ ਦਾ ਗੱਤਕਾ ਦਿਵਸ ਆ। ਗੁਰੂ ਸਾਹਿਬਾਨ ਵੱਲੋਂ ਸ਼ੁਰੂ ਕੀਤੀ ਗਈ ਪਰੰਪਰਾ, ਸਰੀਰਕ ਸਰੀਰਕ ਤੰਗ ਤੰਦਰੁਸਤੀ, ਯੋਧਾਂ ਯੁੱਧਾਂ ਦਾ ਉਹਨਾਂ ਦੇ ਤੌਰ ਤਰੀਕੇ ਸਿਖਾਉਣੇ, ਗੱਤਕਾ ਮੱਲ ਅਖਾੜੇ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਵੱਲੋਂ ਸ਼ੁਰੂ ਕੀਤੇ ਗਏ ਅਤੇ ਉਹ ਦਸਮ ਪਾਤਸ਼ਾਹ ਤੱਕ ਇਹ ਜੌਹਰ ਵਿਖਾਏ ਜਾਂਦੇ ਰਹੇ, ਦੋ ਦੋ ਟੀਮਾਂ ਬਣਾ ਕੇ ਵੀ। ਸੋ ਇਹ ਜੇ ਆਪਾਂ ਚੜ੍ਹਦੀ ਕਲਾ ਨਾਲ ਆਜ਼ਾਦੀ ਦਾ ਰਹਿਣਾ ਅਤੇ ਫਿਰ ਉਹ ਗੱਤਕਾ ਜਿਹੜਾ ਆ, ਇਹ ਇੱਕ ਮਤਲਬ ਲੜਾਈ ਦਾ ਢੰਗ ਤਰੀਕਾ ਆ। ਯੋਗਾ ਦੇ ਦਾ ਕਿਤੇ ਵੀ ਗੁਰਬਾਣੀ ਅਨੁਸਾਰ ਵੀ ਅਤੇ ਸਾਡੇ ਵਿੱਚ ਕਿਤੇ ਸਥਾਨ ਨਹੀਂ ਹੈਗਾ। ਇਸ ਕਰਕੇ ਖਾਲਸਾ ਹਮੇਸ਼ਾ ਹੀ ਉਸ ਦਿਨ ਤਾਂ ਕਿ ਸਾਡੀ ਕੌਮ, ਸਾਡੇ ਬੱਚੇ ਜਿਹੜੇ ਨੇ ਉਹ ਉਸ ਰੀਤ ਵਿਪਰਨ ਰੀਤ ਵੱਲ ਜਾ ਕੇ ਯੋਗਾ ਨਾ ਮਨਾਉਣ, ਇਸ ਕਰਕੇ ਇਸ ਦਿਨ 'ਤੇ ਹੋਈ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੋ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੀ ਵੱਲੋਂ ਇਹ ਪ੍ਰੋਗਰਾਮ ਉਲੀਕੇ ਗਏ ਕਿ ਹਰ ਸਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਉਹ ਗੱਤਕਾ ਮਨਾਉਣ ਯੋਗਾ ਵਾਲੇ ਦਿਨ, ਤਾਂ ਕਿ ਅਸੀਂ ਉਹਨਾਂ ਦੇ ਪਿੱਛੇ ਨਾ ਲੱਗੀਏ। ਇਸ ਕਰਕੇ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜ਼ਿਲ੍ਹਾ ਇਕਾਈ ਦੇ ਵੱਲੋਂ ਇਹ ਯੋਗਾ ਦਿਵਸ, ਸੌਰੀ, ਗੱਤਕਾ ਦਿਹਾੜਾ ਮਨਾਇਆ ਗਿਆ, ਜਿਹਦੇ ਵਿੱਚ ਸਾਡੇ ਮੇਨ ਮੁੱਖ ਸ਼ਖਸੀਅਤਾਂ ਸਰਦਾਰ ਅਮਰੀਕ ਸਿੰਘ ਜੀ ਨੰਗਲ, ਜ਼ਿਲ੍ਹਾ ਪ੍ਰਧਾਨ ਹਰਮਨਦੀਪ ਸਿੰਘ ਜੀ ਅਤੇ ਇਹਨਾਂ ਦੇ ਨਾਲ ਮਤਲਬ ਅਕਾਲੀ ਦਲ ਦੀ ਟੀਮ ਬੰਡਾਲਾ ਸਾਹਿਬ, ਆਪਣੇ ਬਲਜੀਤ ਸਿੰਘ ਜੀ ਸਿਸਵਾਂ, ਤਕਰੀਬਨ ਸਾਰੇ ਹੀ ਸਤਿਕਾਰਯੋਗ ਅਹੁਦੇਦਾਰ ਔਰ ਉਚੇਚੇ ਤੌਰ ਤੇ ਭਾਈ ਰਣਜੀਤ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ, ਛੇ ਜੂਨ ਨੂੰ ਇਹਨਾਂ ਨੇ ਸਾਰਿਆਂ ਨੇ ਸ਼ਮਾਲ ਸ਼ਮੂਲੀਅਤ ਕੀਤੀ ਆ। ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦਾ ਦਰਜਾ ਬਦਰਜਾ ਜਿੰਨੇ ਵੀ ਇੱਥੇ ਅਹੁਦੇਦਾਰਾਂ ਨੇ ਸ਼ਮੂਲੀਅਤ ਕੀਤੀ, ਉਹਨਾਂ ਸਾਰਿਆਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਹਰ ਸਾਲ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਇਹ ਜਿਹੜਾ ਦਿਹਾੜਾ ਜਿਹੜਾ ਮਨਾਉਂਦੇ ਰਹੀਏ।
ਹਾਂਜੀ, ਭਾਰਤ ਦੀ ਗੱਲ ਕਰੀ ਤਾਂ ਭਾਰਤ ਦੇ ਵਿੱਚ ਵੱਖ-ਵੱਖ ਸਟੇਟਾਂ ਵਿੱਚ ਵੱਖ-ਵੱਖ ਸ਼ਸਤਰ ਵਿੱਦਿਆ ਹੈ। ਜਿਵੇਂ ਪੰਜਾਬ ਦੇ ਵਿੱਚ ਗੱਤਕਾ, ਇਸ ਤਰ੍ਹਾਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਨਾਮ ਵੱਖਰੇ ਵੱਖਰੇ ਨੇ ਔਰ ਸ਼ਸਤਰ ਵਿੱਦਿਆ ਨੂੰ ਜਿਹੜਾ ਕਿ ਮੋਹਰੀ ਰੱਖਿਆ ਗਿਆ, ਪਰ ਥੋੜ੍ਹੇ ਸਮੇਂ 'ਚ ਦੇਖਿਆ ਗਿਆ ਕਿ ਯੋਗਾ ਨੂੰ ਹੀ ਅੱਗੇ ਕੀਤਾ ਗਿਆ, ਯੋਗਾ ਦਿਨ ਰੱਖ ਦਿੱਤਾ ਗਿਆ।
ਇਹ ਬ੍ਰਾਹਮਣਵਾਦੀ ਸੋਚ ਆ ਜੀ। ਮਤਲਬ ਇਹ ਗੱਤਕਾ ਸਿਰਫ ਪੰਜਾਬ 'ਚ ਨਹੀਂ, ਜਿੱਥੇ ਜਿੱਥੇ ਵੀ ਸਿੱਖ ਆ ਉੱਥੇ ਉੱਥੇ ਹੀ ਗੱਤਕਾ ਆ। ਹੁਣ ਇੱਕ ਤਾਜ਼ੀ ਉਦਾਹਰਣ ਆ, ਚਲੋ ਇਹਦੇ ਨਾਲ ਸੰਬੰਧਿਤ ਨਹੀਂ, ਪੰਜਵੀਂ ਦਾ ਸਿਲੇਬਸ ਸੀ ਬੀ ਐਸ ਈ ਦਾ, ਉਹਦੇ ਵਿੱਚ ਪਿਲਗ੍ਰਿਮਸ ਜਿਹੜੇ ਧਾਰਮਿਕ ਸਥਾਨਾਂ ਦਾ ਲਿਸਟ ਆ, ਉਹਦੇ ਵਿੱਚੋਂ ਦਰਬਾਰ ਸਾਹਿਬ ਨੂੰ ਵੀ ਕੱਢ ਦਿੱਤਾ ਗਿਆ ਅਤੇ ਉਹ ਜਿਹੜੀ ਇਹਨਾਂ ਦੀ ਆ ਰੋਜ਼ਾ ਸ਼ਰੀਫ ਆ ਅਜਮੇਰ, ਉਹਨੂੰ ਵਿੱਚੋਂ ਕੱਢ ਕੇ ਅਤੇ ਕੇਵਲ ਅਤੇ ਕੇਵਲ ਮੰਦਰਾਂ ਦੀ ਉਸਤਤੀ ਉਹ 'ਚ ਕੀਤੀ ਜਾ ਰਹੀ ਹੈ, ਤਾਂ ਕਿ ਬੱਚਿਆਂ ਨੂੰ ਇਹ ਪਤਾ ਹੀ ਨਾ ਲੱਗ ਸਕੇ ਕਿ ਜਿਹੜਾ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਉਹਦੀ ਮਹਾਨਤਾ ਨੂੰ। ਮਤਲਬ ਇੰਨੀ ਤੰਗ ਦਿਲੀ ਦੀ ਸੋਚ ਇਹਨਾਂ ਦੀ ਕਿ ਉਹ ਸਿਲੇਬਸ 'ਚੋਂ ਪੰਜਵੀਂ ਦੇ ਵਿੱਚੋਂ ਉਡਾ ਦਿੱਤੀ ਗਈ ਆ। ਸੋ ਉਹਨਾਂ ਦੀ ਸੋਚ ਦੇ ਕਰਕੇ ਹੀ, ਉਹਨਾਂ ਦੀ ਸੋਚ ਤੋਂ ਸਾਡੀ ਕੌਮ ਬਚੀ ਰਵੇ, ਸਾਡੇ ਬੱਚੇ ਬੱਚੇ ਬਚੇ ਰਹਿਣ, ਇਸ ਕਰਕੇ ਹੀ ਸਰਦਾਰ ਮਨਜੀਤ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇਹ ਉਪਰਾਲਾ ਆਰੰਭਿਆ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹ ਸੁਨੇਹਾ ਹੀ ਆ, ਪ੍ਰਧਾਨ ਜੀ ਵੱਲੋਂ ਵੀ ਆ ਅਤੇ ਅਸੀਂ ਵੀ ਬੇਨਤੀ ਕਰਾਂਗੇ ਕਿ ਸਰੀਰਕ ਤੰਦਰੁਸਤੀ ਲਈ ਅਤੇ ਕਿਤੇ ਤੁਹਾਨੂੰ ਕੋਈ ਭੀੜ ਬਣ ਜਾਂਦੀ ਆ, ਅਗਰ ਤੁਸੀਂ ਗੱਤਕੇ ਦੇ ਜੌਹਰ ਜਾਣਦੇ ਜਿਹਦੇ ਦਸਾਂ ਬੰਦਿਆਂ ਨੂੰ ਇਕੱਲਾ ਬੰਦਾ ਲਾਗੇ ਨਹੀਂ ਆਉਣ ਦਿੰਦਾ। ਇਸ ਕਰਕੇ ਇਹ ਗਤ ਧਿਆਨ ਦੇਣਾ ਚਾਹੀਦਾ ਗੱਤਕੇ ਦੇ ਵੱਲ, ਛੋਟੇ ਬੱਚਿਆਂ ਤੋਂ ਲੈ ਕੇ ਅਤੇ ਵੱਡਿਆਂ ਤੱਕ ਜਿਹੜਾ ਉਹ ਇਹਦੀ ਮਤਲਬ ਸਿੱਖਿਆ ਲੈਣ ਅਤੇ ਕੌਮ ਤੇ ਦੀ ਚੜ੍ਹਦੀ ਕਲਾ ਹੋਵੇ ਅਤੇ ਹੋਰ ਮਜ਼ਬੂਤ ਹੋਣ। ਬਾਕੀ
ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤਾਂ ਇਸ ਦਿਨ ਨੂੰ ਲੈ ਕੇ ਕੋਈ ਪਹਿਲ ਕਦਮੀ ਨਹੀਂ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਹੁਣ ਸ਼ੋਰੂਮ ਸ਼੍ਰੋਮਣੀ ਕਮੇਟੀ ਬਾਰੇ ਕੀ ਕਹੀਏ ਤੁਹਾਨੂੰ, ਪੰਦਰਾਂ ਸਾਲਾਂ ਤੋਂ ਉੱਥੇ ਦਿੱਲੀ ਦੀ ਹਕੂਮਤ ਦਾ ਕਬਜ਼ਾ ਆ। ਜੇ ਸਹੀ ਮਾਇਨਿਆਂ ਦੇ ਵਿੱਚ ਅੱਜ ਚੋਣ ਹੋਈ ਹੋਵੇ ਅਤੇ ਸਿੱਖੀ ਸੋਚ ਵਾਲੇ ਜਿਹੜੇ ਸਾਡੇ ਮੈਂਬਰ ਬਣਨ, ਅੱਗੇ ਆਉਣ ਅਤੇ ਉੱਥੇ ਕੋਈ ਸੁਧਾਰ ਹੋਵੇ। ਸ਼੍ਰੋਮਣੀ ਕਮੇਟੀ ਦਾ ਤਾਂ ਨਾਂ ਹੀ ਆ, ਸ਼੍ਰੋਮਣੀ ਕਮੇਟੀ ਸੰਸਥਾ ਬਹੁਤ ਵਧੀਆ ਸਿੱਖਾਂ ਦੀ ਨੁਮਾਇੰਦਾ ਜਮਾਤ ਆ, ਪਰ ਉਹਦੇ 'ਤੇ ਕਬਜ਼ਾ ਮਹੰਤਾਂ ਦਾ, ਇਸ ਕਰਕੇ ਉਹ ਮਹੰਤੀ ਸੋਚ ਚੱਲਦੀ ਆ ਉੱਥੇ।
ਠੀਕ ਹੈ।
ਧੰਨ ਧੰਨ।
ਤੇ ਅੱਜ ਜੋ ਇੱਕੀ ਜੂਨ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿੰਘ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਗੱਤਕਾ ਦਿਵਸ ਅੰਮ੍ਰਿਤਸਰ ਦੀ ਧਰਤੀ 'ਚ ਸੁਲਤਾਨਵਿੰਡ ਪਿੰਡ 'ਚ ਮਨਾਇਆ ਗਿਆ ਹੈ। ਇਹਦਾ ਮਤਲਬ ਇਹ ਹੈ ਕਿ ਜੋ ਇੰਡੀਆ ਦੀ ਇਸ ਵੇਲੇ ਹਕੂਮਤ ਬਣੀ ਹੈ ਭਾਰਤੀ ਜਨਤਾ ਪਾਰਟੀ ਆਰ ਐਸ ਐਸ ਦੀ, ਉਹ ਸਾਰੀਆਂ ਨਿੱਕੀਆਂ ਘੱਟ ਗਿਣਤੀਆਂ ਨੂੰ ਸਮਾ ਕੇ ਆਪਣੇ ਜਿਹੜੇ ਉਹਨਾਂ ਦੇ ਤੌਰ ਤਰੀਕੇ ਉਹਨਾਂ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਦੱਸਦਾ ਹੈ ਕਿ ਅਸੀਂ ਠੀਕ ਹੈ, ਸਾਡੇ ਉੱਨੀ ਸੌ ਸੰਤਾਲੀ ਸਮਝੌਤੇ ਹੋਏ ਸਨ, ਉਸ ਵੇਲੇ ਸਾਡੇ ਨਾਲ ਵਾਅਦੇ ਵੀ ਕੀਤੇ ਸੀ ਕਿ ਤੁਹਾਡੀ ਸਟੇਟ ਇੱਕ ਵੱਖਰੀ ਦਿਆਂਗੇ, ਸਾਡੇ ਨਾਲ ਮੁੱਕਰ ਗਏ। ਸਾਨੂੰ ਹੁਣ ਸਾਡੇ ਸੱਭਿਆਚਾਰ, ਸਾਡੇ ਜਿਹੜੇ ਤੌਰ ਤਰੀਕੇ ਆ, ਉਹ ਸਿੱਖਾਂ ਦੇ ਖਤਮ ਕਰਕੇ ਅਤੇ ਆਪਣੇ ਵਿੱਚ ਸਮਾਉਣਾ ਚਾਹੁੰਦੇ। ਇਹ ਨਹੀਂ ਅਸੀਂ ਹੁਣ ਦਿਆਂਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਦੇ ਦਿਨਾਂ ਤੱਕ ਯੋਗਾ ਦਿਵਸ ਇਹਨਾਂ ਦੇ ਬਰਾਬਰ 'ਤੇ ਮਨਾਉਂਦਾ, ਦੁਨੀਆ ਨੂੰ ਦੱਸਦਾ ਕਿ ਅਸੀਂ ਇੱਕ ਵੱਖਰੀ ਕੌਮ ਆ। ਗੁਰੂ ਨਾਨਕ ਸਾਹਿਬ ਦੀ ਪੀੜ੍ਹੀ, ਗੁਰੂ ਨਾਨਕ ਸਾਹਿਬ ਦੀ ਫੁੱਲਵਾੜੀ ਜਿਹੜੀ ਦਸ ਗੁਰੂ ਸਾਹਿਬਾਨ ਨੇ ਜਿਨ੍ਹਾਂ ਨੇ ਰੀਤਾਂ ਚਲਾਈਆਂ, ਗੁਰੂ ਅੰਗਦ ਸਾਹਿਬ ਨੇ ਮੱਲ ਅਖਾੜੇ ਚਲਾਏ, ਗੁਰੂ ਅਮਰਦਾਸ ਪਾਤਸ਼ਾਹ ਨੇ ਬਾਈ ਮੰਜੀਆਂ ਥਾਪੀਆਂ, ਗੁਰੂ ਰਾਮਦਾਸ ਜੀ ਨੇ ਮੰਜੀਆਂ ਥਾਪੀਆਂ, ਹਜ਼ੂਰ ਪਿਤਾ ਕਲਗੀਧਰ ਪਾਤਸ਼ਾਹ ਨੇ ਬਾਈ ਧਾਰ ਦੇ ਰਾਜਿਆਂ ਦੇ ਨਾਲ ਯੁੱਧ ਕੀਤੇ। ਹਾਲਾਂ ਧਰਮ ਦੇ ਯੁੱਧ ਸੀ, ਬਾਈ ਧਾਰ ਦੇ ਰਾਜਿਆਂ ਨੇ ਜਾਣ ਬੁੱਝ ਕੇ ਹਿੰਦੂ ਰਾਜਿਆਂ ਨੇ ਕਲਗੀਧਰ ਪਾਤਸ਼ਾਹ 'ਤੇ ਹਮਲੇ ਕੀਤੇ। ਸਤਿਗੁਰਾਂ ਨੇ ਚੌਦਾਂ ਜੰਗ ਜਿੱਤ ਕੇ ਇਸੇ ਸ਼ਾਸਤਰਾਂ ਦਾ ਧਰਮ ਦੇ ਨਾਲ ਵਰਤਿਆ। ਜਿਹੜਾ ਲੋ ਇੰਡੀਆ ਇਹ ਗੱਲ ਆਂਦਾ ਕਿ ਸਿੱਖ ਕੌਮ ਜਿਹੜੀ ਆ ਇਹ ਖਾਲਿਸਤਾਨ ਮੰਗਦੀ, ਖਾਲਿਸਤਾਨ ਸਾਡਾ ਹੱਕ ਆ। ਅਸੀਂ ਆਪਣੇ ਖਾਲਿਸਤਾਨ ਵਾਸਤੇ ਜਦੋਜਹਿਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਦਾ ਕਰਦਾ ਰਹੇਗਾ। ਸਿੱਖ ਜਗਤ ਸਮਝੇ ਸਾਡੇ ਨੌਜਵਾਨ ਕਿ ਸਾਡਾ ਸੱਭਿਆਚਾਰ ਜਿਹੜਾ ਹੈ ਇਹ ਗੱਤਕਾ ਦਿਵਸ ਹੈ। ਹੋਰ ਜਿਹੜੇ ਸਾਡੇ ਸੱਭਿਆਚਾਰ ਹੈ, ਕੌਡੀ ਹੈ, ਰੱਸਾ ਖਿੱਚਣਾ ਹੈ, ਸਾਡੇ ਸੱਭਿਆਚਾਰ ਹੈ। ਸਾਡੇ ਸੱਭਿਆਚਾਰ ਇਹ ਨਹੀਂ ਕਿ ਨੰਗੇ ਹੋ ਕੇ ਲੰਮੇ ਪੈ ਜਾਣਾ ਢਿੱਡ ਭਾਰ, ਇਹ ਸਾਡਾ ਸੱਭਿਆਚਾਰ ਨਹੀਂ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਇਹ ਸੱਭਿਆਚਾਰ, ਅਸੀਂ ਇੰਡੀਆ ਦੇ ਬਰਾਬਰ ਦੇ ਉੱਤੇ ਆਪਣਾ ਸੱਭਿਆਚਾਰ ਵਿਖਾਉਂਦੇ ਹਾਂ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਆਹ ਕੀਤਾ ਅਤੇ ਸਿੱਖ ਕੌਮ ਕਰੇਗੀ, ਸਦਾ ਕਰਦੀ ਰਹੇਗੀ। ਇਹ ਨਾ ਸਮਝਣ ਹਿੰਦੂ ਜਿਹੜੇ ਕੱਟੜ ਹਿੰਦੂ ਆ, ਸਾਡੇ ਕਈ ਭਰਾ ਜਿਹੜੇ ਇਲੈਕਸ਼ਨ ਵੀ ਲੜੇ ਨੇ ਅੱਜ ਉੱਥੋਂ ਲੁਧਿਆਣੇ ਤੋਂ, ਉਹਨਾਂ ਦੀ ਗੱਲ ਨਹੀਂ। ਜਿਹੜੇ ਕੱਟੜ ਹਿੰਦੂ ਸਮਝਦੇ ਆ ਕਿ ਅਸੀਂ ਘੱਟ ਗਿਣਤੀਆਂ ਨੂੰ ਸਮਾਲਾਂਗੇ, ਸਿੱਖ ਨਹੀਂ ਸਮਾਉਣਗੇ। ਸਿੱਖ ਆਪਣੀ ਜਾਣ ਪਛਾਣ ਨੂੰ ਪੂਰਨ ਤੌਰ 'ਤੇ ਪੂਰਨ ਪੂਰਾ ਰੱਖਣਗੇ ਹਰ ਹਾਲਾਤ ਦੇ ਵਿੱਚ। ਅਸੀਂ ਸ਼੍ਰੋਮਣੀ ਕਮੇਟੀ ਨੂੰ, ਕੁਲਦੀਪ ਸਿੰਘ ਜੋ ਗੜਗੱਜ ਆ, ਉਹਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਤੇਰਾ ਵੀ ਫਰਜ਼ ਬਣਦਾ, ਤੈਨੂੰ ਐਡੀ ਵੱਡੀ ਸਤਿਗੁਰਾਂ ਨੇ ਪੋਸਟ ਦਿੱਤੀ ਆ, ਤੂੰ ਗੱਤਕੇ ਦਿਵਸ ਦੇ ਵਿੱਚ ਆਣ ਕੇ ਖਲੋਇਆ ਕਰ। ਜੇਕਰ ਤੇਰੀ ਕੋਈ ਹੇਰੀ ਫੇਰੀ ਕਰੇਗਾ, ਅਕਾਲੀ ਦਲ ਅੰਮ੍ਰਿਤਸਰ ਤੇਰੀ ਢੋਹ 'ਤੇ ਖਲੋਵੇਗਾ। ਚੜ੍ਹਦੀ ਕਲਾ ਦੇ ਵਿੱਚ ਸਿੱਖਾਂ ਨੇ ਰਹਿਣਾ, ਚੜ੍ਹਦੀ ਕਲਾ ਦੇ ਵਿੱਚ ਆਪਣੇ ਦਿਹਾੜੇ ਮਨਾਉਂਦੇ ਰਹਿਣਾ।
ਅਕਾਲੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਅਕਾਲੀ ਦਲ ਜਿਹੜਾ ਰਵਾਇਤੀ ਅਕਾਲੀ ਦਲ ਹੈ, ਅਕਾਲੀ ਦਲ ਅਸਲੀ ਅੰਮ੍ਰਿਤਸਰ ਅਕਾਲੀ ਦਲ ਉੱਨੀ ਸੌ ਚੁਰਾਨਵੇਂ 'ਚ ਬਣਿਆ ਸੀ, ਜਿਹਦੇ ਵਿੱਚ ਭਾਈ ਪ੍ਰੋਫੈਸਰ ਮਨਜੀਤ ਸਿੰਘ ਨੇ ਸਹੁੰਆਂ ਖਵਾਈਆਂ ਸੀ ਕਿ ਅੱਜ ਤੋਂ ਇੱਕੋ ਅਕਾਲੀ ਦਲ ਅੰਮ੍ਰਿਤਸਰ ਹੋਵੇਗਾ, ਉਹਦੇ ਵਿੱਚ ਕੋਈ ਮੁੱਖ ਮੰਤਰੀ ਬਣ ਜਾਏ, ਮਿਨਿਸਟਰ ਬਣ ਜਾਏ, ਜੋ ਮਰਜ਼ੀ ਬਣ ਜਾਏ। ਬਾਦਲ ਅਕਾਲੀ ਦਲ ਜਿਹੜਾ ਇਹ ਢਾਈ ਮਹੀਨੇ ਬਾਅਦ ਬਣਿਆ, ਇਹਦਾ ਕੋਈ ਅਕਾਲੀ ਦਲ ਨਹੀਂ, ਇਹਦਾ ਨਾਮ ਆਪਣਾ ਪ੍ਰਕਾਸ਼ ਸਿੰਘ ਹੀ, ਪਿੰਡ ਇਹਦਾ ਬਾਦਲ ਆ। ਅਕਾਲੀ ਦਲ ਅੰਮ੍ਰਿਤਸਰ ਅਕਾਲ ਤਖਤ ਦੀ ਰਹਿਨੁਮਾਈ ਥੱਲੇ ਬਣਿਆ। ਅਕਾਲੀ ਦਲ ਅੰਮ੍ਰਿਤਸਰ ਨੂੰ ਸਦਾ ਸਮਝਣਾ ਚਾਹੀਦਾ ਕਿ ਇਹ ਅਕਾਲ ਤਖਤ ਦੀ ਅਰਦਾਸ ਬੇਨਤੀ ਦੇ ਨਾਲ ਹੋਂਦ 'ਚ ਆਇਆ, ਉਹ ਅਕਾਲੀ ਦਲ ਨਹੀਂ ਗਾ, ਉਹ ਰਵਾਇਤੀ ਅਕਾਲੀ ਦਲ।
ਪਰ ਅੱਜ ਦੇ ਦਿਨ ਸਿੱਖ ਸੰਗਤਾਂ ਨੂੰ, ਅ, ਅ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕਰਨਾ ਚਾਹੁੰਦੇ ਕਿ ਆਪਣਾ ਸੱਭਿਆਚਾਰ ਜਿਹੜਾ ਇਹ ਨਾ ਛੱਡੋ। ਜੋ ਸਾਡੇ ਗੁਰੂ ਸਾਹਿਬ ਨੇ ਘੋੜੇ ਭਜਾਉਣੇ ਸਿਖਾਏ ਆ, ਰੱਸੇ ਖਿੱਚਣੇ ਸਿਖਾਏ ਆ, ਕੌਡੀ ਮੱਲ ਅਖਾੜੇ ਗੁਰੂ ਅੰਗਦ ਸਾਹਿਬ ਨੇ ਬਣਾਏ ਆ, ਉਹਨਾਂ ਦੇ ਨਾਲ ਜੁੜੋ।
ਫਤਿਹ। ਕੁਝ ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਪਰੰਪਰਾ ਆਰੰਭ ਕੀਤੀ ਹੈ ਕਿ ਸਿੱਖ ਯੋਗਾ ਨਹੀਂ, ਸਿੱਖ ਗੱਤਕਾ ਦਿਹਾੜਾ ਮਨਾਉਣਗੇ, ਕਿਉਂਕਿ ਖਾਲਸਾ ਪੰਥ ਵਿੱਚ, ਸਿੱਖ ਕੌਮ ਦੇ ਵਿੱਚ ਦੇਗ ਤੇਗ ਦਾ ਸੰਕਲਪ ਆ, ਸ਼ਸਤਰ ਅਤੇ ਸ਼ਾਸਤਰ ਦਾ ਜਿਹੜਾ ਸਿਧਾਂਤ ਆ, ਮੀਰੀ ਪੀਰੀ ਦਾ ਸਿਧਾਂਤ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਬਖਸ਼ਿਸ਼ ਕੀਤਾ ਆ। ਅੱਜ ਭਾਰਤੀਏ ਸਮੁੱਚੇ ਭਾਰਤ ਵਿੱਚ ਯੋਗਾ ਦਿਵਸ ਮਨਾ ਰਹੇ ਆ, ਪਰ ਸਿੱਖ ਜੋ ਇੱਕ ਵੱਖਰੀ ਕੌਮ ਆ, ਵੱਖਰਾ ਪੰਥ ਆ, ਤੇ ਉਹ ਗੱਤਕਾ ਦਿਹਾੜਾ ਮਨਾ ਰਹੇ ਆ। ਤੇ ਭਾਰਤੀਆਂ ਨੂੰ ਵੀ ਇਹ ਗੱਲ ਯਾਦ ਹੋਣੀ ਚਾਹੀਦੀ ਆ ਕਿ ਇਹ ਜਿਹੜਾ ਭਾਰਤ ਆਜ਼ਾਦ ਹੋਇਆ ਸੀ ਉੱਨੀ ਸੌ ਸੰਤਾਲੀ ਦੇ ਵਿੱਚ, ਇਹ ਨਾ ਤਾਂ ਚਰਖੇ ਦੇ ਨਾਲ ਆਜ਼ਾਦ ਹੋਇਆ ਤੇ ਨਾ ਹੀ ਇਹ ਯੋਗਾ ਕਰਕੇ ਆਜ਼ਾਦ ਹੋਇਆ। ਮੁਗਲ ਹਕੂਮਤ ਵਿਰੁੱਧ, ਅੰਗਰੇਜ਼ ਹਕੂਮਤ ਵਿਰੁੱਧ ਸਿੱਖ ਕੌਮ ਨੇ ਇਹਨਾਂ ਸ਼ਸਤਰਾਂ ਦੇ ਨਾਲ ਜਿਹੜਾ ਲੰਬਾ ਸੰਘਰਸ਼ ਸੀ ਉਹ ਲੜਿਆ ਸੀ। ਪਰ ਅੱਜ ਉਹਨਾਂ ਸ਼ਸਤਰਧਾਰੀ ਗੁਰਸਿੱਖਾਂ ਨੂੰ ਵੀ ਹਿੰਦੁਸਤਾਨ ਦੀ ਜਿਹੜੀ ਹਕੂਮਤ ਆ ਉਹ ਅੱਤਵਾਦੀ ਆਖਦੀ ਆ। ਸਾਡੇ ਉੱਤੇ ਹੋਰ ਵੀ ਬੜੇ ਤਰ੍ਹਾਂ ਦੇ ਜਿਹੜੇ ਟੈਗ ਆ ਉਹ ਲਗਾਏ ਜਾਂਦੇ ਆ, ਪਰ ਸਰਕਾਰ ਨੂੰ ਵੀ ਇਹ ਭੁੱਲਣਾ ਨਹੀਂ ਚਾਹੀਦਾ ਕਿ ਸਰਦਾਰ ਕਰਤਾਰ ਸਿੰਘ ਸਰਾਭਾ ਹੋਵੇ, ਚਾਹੇ ਸਰਦਾਰ ਊਧਮ ਸਿੰਘ ਹੋਣ, ਚਾਹੇ ਉਹ ਗਦਰੀ ਬਾਬੇ ਹੋਣ, ਉਹਨਾਂ ਨੇ ਸ਼ਸਤਰਾਂ ਦੇ ਨਾਲ ਹੀ ਜਿਹੜਾ ਲੰਬਾ ਸੰਘਰਸ਼ ਜਿਹੜਾ ਆ ਉਹ ਲੜਿਆ ਆ। ਤੇ ਜੇਕਰ ਕੋਈ ਕੌਮ ਉੱਤੇ ਭੀੜ ਪੈ ਜਾਂਦੀ ਏ, ਪੰਜਾਬ ਉੱਤੇ ਭੀੜ ਪੈ ਜਾਂਦੀ ਏ ਜਾਂ ਭਾਰਤ ਉੱਤੇ ਵੀ ਭੀੜ ਪੈ ਜਾਂਦੀ ਏ, ਤੇ ਯੋਗੇ ਦੇ ਨਾਲ ਤਾਂ ਉਹ ਜਿਹੜੀ ਭੀੜ ਦਾ ਹੱਲ ਨਹੀਂ ਹੋਣਾ। ਤੇ ਭਾਰਤ ਦੇ ਜਿੰਨੇ ਵੀ ਬਾਰਡਰ ਆ, ਉੱਥੇ ਫੌਜਾਂ ਦੇ ਕੋਲ ਜਿਹੜੇ ਹਥਿਆਰ ਆ, ਸੋ ਹਰੇਕ ਨੂੰ ਜਿਹੜਾ ਆ ਸ਼ਸਤਰਧਾਰੀ ਹੋਣ ਦਾ ਸਾਡੇ ਗੁਰੂ ਸਾਹਿਬਾਨਾਂ ਨੇ ਇਸੇ ਕਰਕੇ ਜਿਹੜਾ ਹੁਕਮ ਆ ਉਹ ਕੀਤਾ ਸੀ। ਮੈਂ ਤਾਂ ਇਹ ਵੀ ਅਪੀਲ ਕਰਾਂਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਅਤੇ ਜੋ ਸ਼੍ਰੋਮਣੀ ਕਮੇਟੀ ਵੱਲੋਂ ਵੀ ਥਾਪੇ ਹੋਏ ਆ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਫਰਜ਼ ਬਣਦਾ ਆ ਕਿ ਉਹ ਸਿੱਖ ਕੌਮ ਨੂੰ ਇੱਕ ਆਦੇਸ਼ ਸੰਦੇਸ਼ ਜਾਰੀ ਕਰਨ ਕਿ ਸਿੱਖ ਪਰਿਵਾਰਾਂ ਦੇ ਵਿੱਚ, ਪਰਿਵਾਰ ਦੇ ਵਿੱਚ ਜਿੰਨੇ ਜਿੰਨੇ ਵੀ ਮੈਂਬਰ ਆ, ਇੱਕ ਘਰ ਦੇ ਵਿੱਚ ਜਿੰਨੇ ਜਿੰਨੇ ਵੀ ਮੈਂਬਰ ਆ, ਓਨੇ ਘਰ ਦੇ ਵਿੱਚ ਸ਼ਸਤਰ ਹੋਣੇ ਚਾਹੀਦੇ ਆ। ਓਨੇ ਘਰ ਦੇ ਵਿੱਚ ਜਿਹੜੀਆਂ ਆ ਉਹ ਕੋਈ ਨਾ ਕੋਈ ਜਿਹੜਾ ਸ਼ਸਤਰ ਆ, ਕੋਈ ਨਾ ਕੋਈ ਕਿਰਪਾਨਾਂ ਜਿਹੜੀਆਂ ਆ ਉਹ ਪਈਆਂ ਹੋਣੀਆਂ ਚਾਹੀਦੀਆਂ। ਜਦੋਂ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕੌਮ ਉੱਤੇ ਭੀੜ ਪਈ ਸੀ ਤੇ ਦਿੱਲੀ ਅਤੇ ਹੋਰਾਂ ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਸਿੱਖਾਂ ਦੇ ਕੋਲ ਸ਼ਸਤਰ ਸੀ, ਉੱਥੇ ਸਿੱਖਾਂ ਦਾ ਨੁਕਸਾਨ ਨਹੀਂ ਹੋਇਆ। ਸਿੱਖਾਂ ਨੇ ਸ਼ਸਤਰਧਾਰੀ ਹੋ ਕੇ ਉਹਨਾਂ ਹਿੰਦੂਤਵੀ ਭੀੜਾਂ ਦਾ ਜਿਹੜਾ ਮੁਕਾਬਲਾ ਆ ਉਹ ਕੀਤਾ ਸੀ। ਸੋ ਅੱਜ ਜਿਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਆ, ਸਿੱਖ ਕੌਮ ਨੂੰ ਜਿਹੜਾ ਸ਼ਸਤਰਧਾਰੀ ਹੋਣ ਦੀ ਲੋੜ ਆ। ਜੇਕਰ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਸੰਤ ਭਿੰਡਰਾਂ ਵਾਲਿਆਂ ਦੇ ਕੋਲ ਹਥਿਆਰ ਨਾ ਹੁੰਦੇ ਤਾਂ ਦਰਬਾਰ ਸਾਹਿਬ ਦੇ ਵਿੱਚ ਵੀ ਉਹੀ ਕੁਝ ਵਾਪਰਨਾ ਸੀ ਜੋ ਕੁਝ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਵਾਪਰਿਆ। ਪਰ ਇਹਨਾਂ ਹਥਿਆਰਾਂ ਦੇ ਨਾਲ ਹੀ ਭਾਰਤੀ ਫੌਜ ਦੇ ਨਾਲ ਸੰਤ ਜਰਨੈਲ ਸਿੰਘ ਨੇ ਮੁਕਾਬਲਾ ਕੀਤਾ, ਚਮਕੌਰ ਦੀ ਗੜ੍ਹੀ ਵਾਲਾ ਸ਼ਾਨਾ ਮਤਾ ਇਤਿਹਾਸ ਦੁਹਰਾਇਆ। ਤੇ ਅੱਜ ਅਸੀਂ ਉਸੇ ਜੰਗ ਦੇ ਉੱਤੇ ਜਿਹੜਾ ਬੜਾ ਮਾਣ ਕਰਦੇ ਹਾਂ, ਸੰਤ ਜਰਨੈਲ ਸਿੰਘ ਉੱਤੇ ਮਾਣ ਕਰਦੇ ਹਾਂ। ਸੋ ਇਹ ਹਥਿਆਰਾਂ ਦੀ ਜਿਹੜੀ ਆ ਉਹ ਬਦੌਲਤ ਸੀ। ਤੇ ਗੁਰੂ ਸਾਹਿਬ ਨੇ ਤਾਂ ਸਾਨੂੰ ਜਗ੍ਹਾ ਜਗ੍ਹਾ 'ਤੇ ਹੁਕਮ ਕੀਤਾ ਹੋਇਆ, ਖਾਲਸਾ ਸੋ ਜੋ ਚੜ੍ਹੈ ਤਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ।
ਤੇ ਜੰਗ ਤੇ ਤਾਂ ਹੀ ਕਰਾਂਗੇ ਜੇਕਰ ਸਾਡੇ ਕੋਲ ਜਿਹੜੇ ਸ਼ਸਤਰ ਹੋਣਗੇ। ਖਾਲਸਾ ਜੋ ਸ਼ਸਤਰ ਕੋ ਧਾਰੇ, ਖਾਲਸਾ ਸੋ ਜੋ ਦੁਸ਼ਟ ਕੋ ਮਾਰੇ। ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਸ਼ਸਤਰ ਰੱਖਦੇ ਰਹੇ ਆ। ਭਾਈ ਗੁਰਦਾਸ ਜੀ ਨੇ ਲਿਖਿਆ ਸੀ, ਆਸਾ ਹੱਥ ਕਿਤਾਬ ਕਸ਼, ਆਸਾ ਕਹਿੰਦੇ ਆ ਡੰਡੇ ਨੂੰ। ਇਸੇ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਜਿਹੜੇ ਆ ਮੱਲ ਅਖਾੜੇ ਜਿਹੜੇ ਸ਼ੁਰੂ ਕੀਤੇ। ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਆ ਉਹ ਸਾਨੂੰ ਬਖਸ਼ਿਆ ਤੇ ਦਸਵੇਂ ਪਾਤਸ਼ਾਹ ਜੀ ਨੇ ਚੌਦਾਂ ਜੰਗਾਂ ਲੜੀਆਂ ਤੇ ਚੌਦਾਂ ਦੀਆਂ ਚੌਦਾਂ ਜ਼ਬਰ ਜ਼ੁਲਮ ਦੇ ਖਿਲਾਫ ਆ, ਜਦ ਕਿ ਇਸ ਤੋਂ ਪਹਿਲਾਂ ਜਿਹੜੀਆਂ ਜੰਗਾਂ ਹੋਈਆਂ ਉਹ ਜ਼ਰ ਵਾਸਤੇ, ਜੋਰੂ ਵਾਸਤੇ, ਜ਼ਮੀਨ ਵਾਸਤੇ, ਪਰ ਸਾਡੇ ਸਤਿਗੁਰਾਂ ਨੇ ਜਿਹੜੀਆਂ ਜੰਗਾਂ ਲੜੀਆਂ ਚੌਥੇ ਵਾਸਤੇ, ਜ਼ਬਰ ਜ਼ੁਲਮ ਦੇ ਖਿਲਾਫ। ਗੁਰੂ ਪਾਤਸ਼ਾਹ ਜੀ ਦੇ ਤੀਰਾਂ ਦੇ ਉੱਤੇ ਇੱਕ ਤੋਲਾ ਸੋਨਾ ਲੱਗਾ ਹੁੰਦਾ ਸੀ ਕਿ ਜੇਕਰ ਉਹਨਾਂ ਦੇ ਤੀਰ ਨਾਲ ਕੋਈ ਜ਼ਖਮੀ ਹੋ ਜਾਵੇ ਤੇ ਉਹ ਸੋਨੇ ਦਾ ਵੇਚ ਕੇ ਤੇ ਆਪਣਾ ਇਲਾਜ ਕਰਾ ਸਕੇ, ਤੇ ਜੇਕਰ ਕੋਈ ਮਰ ਜਾਵੇ ਤੇ ਉਹਦੇ ਖੱਪਣ ਵਾਸਤੇ ਖੱਫਣ ਵਾਸਤੇ ਜਿਹੜਾ ਆ ਉਹ ਪੈਸਾ ਜਿਹੜਾ ਆ ਉਹ ਕੰਮ ਆ ਸਕੇ। ਸੋ ਖਾਲਸੇ ਦੀ ਲੜਾਈ ਜ਼ਬਰ ਜ਼ੁਲਮ ਦੇ ਖਿਲਾਫ ਅੱਜ ਵੀ ਜਾਰੀ ਆ। ਸਾਰੇ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਦੀ ਲੋੜ ਆ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਇਸੇ ਤਰ੍ਹਾਂ ਸਰਦਾਰ ਉਪਕਾਰ ਸਿੰਘ ਜੀ ਸੰਧੂ ਤੇ ਸਰਦਾਰ ਹਰਮਨਦੀਪ ਸਿੰਘ ਜੀ ਅਤੇ ਸਰਦਾਰ ਅਮਰੀਕ ਸਿੰਘ ਜੀ ਨੰਗਲ, ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਯੋਗਾ ਦਿਵਸ ਦੀ ਥਾਂ ਦੇ ਉੱਤੇ ਇਹ ਗੱਤਕਾ ਦਿਹਾੜਾ ਪੰਜਾਬ।